ਸੋ ਚਾਈਨਾ ਦਾ ਇੱਕ ਟੌਪ ਦਾ ਮਿਲਟਰੀ ਜਿਹੜਾ ਆਫੀਸ਼ੀਅਲ ਆ, ਉਹ ਅੰਡਰ ਇਨਵੈਸਟੀਗੇਸ਼ਨ ਹੈਗਾ। ਮਿਆਓ ਹੁਆ ਚਾਈਨਾ ਦਾ highest ranking military official officer ਹੈਗਾ ਤੇ ਉਸ ਨੂੰ ਜਿਹੜਾ ਆ ਕਰਪਸ਼ਨ ਦੇ ਅੰਡਰ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈਗੀ ਆ। ਇਹ ਜਿਹੜੀ ਅਨਾਉਂਸਮੈਂਟ ਆ, ਚਾਈਨੀਜ਼ ਲੀਡਰ ਜ਼ੀ ਜਿਨਪਿੰਗ ਦੀ ਕੈਂਪੇਨ ਜੋ ਹੈਗੀ ਆ, ਉਹਨਾਂ ਵੱਲੋਂ ਦੱਸੀ ਗਈ ਹੈਗੀ ਆ। ਚਾਈਨੀਜ਼ ਕਮਿਊਨਿਸਟ ਪਾਰਟੀ ਨੇ ਐਡਮਿਰਲ ਮਿਆਓ ਹੁਆ ਉਸ ਨੂੰ ਸਸਪੈਂਡ ਵੀ ਕਰ ਦਿੱਤਾ ਹੈਗਾ ਦੋ ਹਜ਼ਾਰ ਸਤਾਰਾਂ ਤੋਂ ਉਹ ਸੈਂਟਰਲ ਮਿਲਟਰੀ ਕਮਿਸ਼ਨ ਨੂੰ ਸੰਭਾਲ ਰਿਹਾ ਸੀ।
ਜੀ।
ਬੂਕਨ ਇਹ ਡਿਫੈਂਸ ਮਿਨਿਸਟਰੀ ਦੇ ਸਪੋਕਸਪਰਸਨ ਨੇ ਕਿਹਾ ਵੀ ਜਦੋਂ ਤੱਕ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਉਹ ਸਸਪੈਂਡ ਹੀ ਰਹੇਗਾ।
ਇਹ ਪਹਿਲੀ ਵਾਰ ਨਹੀਂ ਹੈ। ਚਾਈਨਾ ਨੇ ਇਸ ਤੋਂ ਪਹਿਲਾਂ ਲੀ ਸ਼ੈਂਗਫੂ ਜਿਹੜਾ ਡਿਫੈਂਸ ਮਿਨਿਸਟਰ ਰਿਹਾ ਸੀ, ਉਸ ਨੂੰ ਦੋ ਮਹੀਨੇ ਲਈ ਪਬਲਿਕ ਦੀਆਂ, ਦੁਨੀਆ ਦੀਆਂ ਅੱਖਾਂ ਤੋਂ ਓਹਲੇ ਕਰ ਦਿੱਤਾ ਸੀ। ਉਹਦੇ ਉੱਤੇ ਵੀ ਕਰਪਸ਼ਨ ਦੇ ਜਿਹੜੇ ਉਹ ਚਾਰਜਿਸ ਸੀਗੇ। ਸੋ ਕਾਮਰੇਡ ਜਿਹੜੇ ਕਹਿੰਦੇ ਆ ਵੀ ਇਸ ਤਰੀਕੇ ਦੇ ਨਾਲ ਅਸੀਂ ਕੋਈ ਵੀ ਕੁਝ ਜਿਹੜਾ ਕੁਝ ਕਰਦੇ ਨਹੀਂ, ਪਰ ਇਹ ਮਤਲਬ ਕਾਮਰੇਡੀ ਦਾ ਧੁਰਾ ਹੀ ਮੰਨਿਆ ਜਾਂਦਾ ਚੀਨ ਨੂੰ, ਉੱਥੇ ਵੀ ਉਹੀ ਕੁਝ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਇੱਕ ਹੋਰ ਕਾਮਰੇਡਾਂ ਦੀ ਜੇ ਗੱਲ ਕਰ ਲਈਏ ਹਰਜੋਤ ਸਿੰਘ ਜੀ, ਰੂਸ ਤੇ ਨਾਰਥ ਕੋਰੀਆ ਵਾਲੇ ਆਪਸ ਦੇ ਵਿੱਚ ਮੁਲਾਕਾਤਾਂ ਜਿਹੜੀਆਂ ਉਹ ਕਰ ਰਹੇ ਨੇ। ਰਸ਼ੀਆ ਦਾ ਜਿਹੜਾ ਡਿਫੈਂਸ ਮਿਨਿਸਟਰ ਆ, ਉਹ ਨਾਰਥ ਕੋਰੀਆ ਦੇ ਵਿੱਚ ਗੱਲਬਾਤ ਕਰਨ ਦੇ ਲਈ ਮਿਲਟਰੀ ਨੂੰ ਲੈ ਕੇ ਜਿਹੜਾ ਉਹ ਪਹੁੰਚਿਆ ਆ। ਨਾਰਥ ਕੋਰੀਆ ਨੇ ਫੌਜੀ ਜਿਹੜੇ ਉਹ ਘੱਲੇ ਆ, ਇਸ ਦੀਆਂ ਤਕਰੀਬਨ ਸਾਰੇ ਮੁਲਕਾਂ ਨੇ ਰਿਪੋਰਟਾਂ ਜਿਹੜੀਆਂ ਉਹ ਲਾਈਆਂ ਨੇ। ਨਾਰਥ ਕੋਰੀਆ ਨੇ ਨਾ ਵੀ ਨਹੀਂ ਕੀਤੀ ਤੇ ਹਾਂ ਵੀ ਨਹੀਂ ਜਿਹੜੀ ਉਹ ਕੀਤੀ। ਰਸ਼ੀਆ ਦਾ ਜਿਹੜਾ ਡਿਫੈਂਸ ਮਿਨਿਸਟਰ ਐਂਡਰੇ ਬੈਲੂਸੋਵ, ਉਹ ਨਾਰਥ ਕੋਰੀਆ ਦੇ ਵਿੱਚ ਸ਼ੁੱਕਰਵਾਰ ਨੂੰ ਜਿਹੜੇ ਉਹ ਪਹੁੰਚੇ ਹੈਗੇ ਆ। ਰਸ਼ੀਆ ਦੀ ਯੂਕਰੇਨ ਦੇ ਉਲਟ ਚੱਲ ਰਹੀ ਜਿਹੜੀ ਲੜਾਈ ਆ, ਉਸ ਦੇ ਵਿੱਚ ਕੋਆਪਰੇਸ਼ਨ ਨੂੰ ਲੈ ਕੇ ਆ। ਰੂਸ ਦੇ ਪੱਤੇ ਜਿਹੜੇ ਬੁਰੀ ਤਰ੍ਹਾਂ ਵਿਕੇ ਪਏ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਲੜਾਈ ਇਹਨਾਂ ਦੇ ਲਈ ਲੰਬੀ ਹੋ ਗਈ ਆ। ਉੱਥੇ ਜਨਸੰਖਿਆ ਦੇ ਨਾਲ ਨਾਲ ਇਹਨਾਂ ਦਾ ਅਸਲਾ ਵੀ ਜਿਹੜਾ ਬਹੁਤ ਜ਼ਿਆਦਾ ਘਟਿਆ ਆ। Millions of rounds ammunition North Korea ਤੋਂ ਰੂਸ ਨੇ ਮੰਗਾਏ ਆ ਤੇ ਹੁਣ ਜਦੋਂ ਉਹਦੇ ਨਾਲ ਵੀ ਨਹੀਂ ਸਰ ਰਿਹਾ ਤੇ ਹੁਣ ਨਾਰਥ ਕੋਰੀਆ ਦੇ ਫੌਜੀਆਂ ਨੂੰ ਯੂਕਰੇਨ ਦੇ ਵਿੱਚ ਬੁਲਾ ਕੇ ਨਾਲ ਰੂਸ ਤੇ ਜਿਹੜਾ ਉਹ ਮਿਲ ਕੇ ਜਿਹੜਾ ਉਹ ਲੜਨ ਦੇ ਵਿੱਚ ਉਹਨਾਂ ਤੋਂ ਮਦਦ ਜਿਹੜੀ ਉਹ ਲਈ ਜਾ ਰਹੀ ਆ। ਕਹਿੰਦੇ ਵੀ ਜਿਹੜਾ ਡਿਫੈਂਸ ਮਿਨਿਸਟਰ ਰੂਸ ਦਾ, ਉਸ ਦੇ ਨਾਲ ਨਾਲ ਨਾਰਥ ਕੋਰੀਆ ਦਾ ਜਿਹੜਾ ਡਿਫੈਂਸ ਮਿਨਿਸਟਰ ਆ ਨੋ ਕੁਆਂਗ ਚੋਲ, ਰੈੱਡ ਕਾਰਪਟ ਦੇ ਉੱਤੇ ਪਿਓਂਗਯਾਂਗ ਏਅਰਪੋਰਟ ਦੇ ਉੱਤੇ ਉਸ ਨੂੰ ਰਿਸੀਵ ਕਰਨ ਦੇ ਲਈ ਜਿਹੜਾ ਉਹ ਪਹੁੰਚਿਆ ਸੀਗਾ। ਕਹਿੰਦੇ ਵੀ ਅਸੀਂ ਆਪਸ ਦੇ ਵਿੱਚ ਗੱਲਬਾਤ ਕਰਨ ਦੇ ਲਈ ਇਸੇ ਮਕਸਦ ਦੇ ਨਾਲ ਮਿਲ ਰਹੇ ਹਾਂ ਵੀ ਪਾਵਰ ਦਾ ਜਿਹੜਾ ਉਹ ਬੈਲੈਂਸ ਹੋਵੇ ਤੇ ਜਿਹੜਾ ਰੀਜਨ ਆ, ਇੱਥੇ ਜਿਹੜਾ ਲੜਾਈ ਆ, ਇਸ ਦਾ ਜਿਹੜਾ ਰਿਸਕ ਆ ਉਹ ਘਟਿਆ ਹੋਵੇ, ਚਾਹੇ ਉਹ ਨਿਊਕਲੀਅਰ ਵੈਪਨਸ ਦੇ ਨਾਲ ਵੀ ਜਿਹੜੀ ਗੱਲ ਕਿਉਂ ਨਾ ਹੋਵੇ। ਸੋ ਸਾਊਥ ਕੋਰੀਆ ਦੇ ਜਿਹੜੇ ਪ੍ਰੈਜ਼ੀਡੈਂਟ ਆ, ਨਾਰਥ ਕੋਰੀਆ ਦੇ ਜਿਹੜੇ ਗੁਆਂਢੀ ਮੁਲਕ ਆ, ਯੂਨ ਸੁਕ ਯੋਲ, ਉਹ ਯੂਕਰੇਨੀਅਨ ਡੈਲੀਗੇਸ਼ਨ ਦੇ ਨਾਲ ਕੁਝ ਦਿਨ ਪਹਿਲਾਂ ਜਿਹੜੇ ਉਹ ਮਿਲੇ ਆ, ਉੱਥੋਂ ਦੇ ਜਿਹੜੇ ਡਿਫੈਂਸ ਮਿਨਿਸਟਰ ਰਸਤਮ ਉਮਰੋਵ ਦੇ ਨਾਲ, ਜਿਹੜੇ ਕਿ ਸਾਊਥ ਕੋਰੀਆ ਦੀ ਕੈਪੀਟਲ ਸਿਓਲ ਦੇ ਵਿੱਚ ਆਏ ਸੀ, ਜਦ ਦੋਨਾਂ ਮੁਲਕਾਂ ਨੇ ਆਪਸ ਦੇ ਵਿੱਚ ਇਹ ਕਹਿ ਲਓ ਵੀ ਸੰਧੀਆਂ ਬਣਾਉਣ ਦੀਆਂ ਕੋਸ਼ਿਸ਼ ਕੀਤੀਆਂ ਸੀ ਵੀ ਕੀ ਕਾਊਂਟਰ ਮੈਜਰ ਜਿਹੜੇ ਉਹ ਕੀਤੇ ਜਾ ਸਕਦੇ ਆ, ਜਿੱਥੇ ਹਜ਼ਾਰਾਂ ਹੀ ਨਾਰਥ ਕੋਰੀਆ ਦੇ ਫੌਜੀ ਰੂਸ ਦੇ ਵਿੱਚ ਲੜਨ ਦੇ ਲਈ ਉੱਧਰ ਘੱਲੇ ਜਿਹੜੇ ਉਹ ਜਾ ਰਹੇ ਹੈਗੇ ਆ। ਸੋ ਉਹ ਮੀਟਿੰਗ ਤੋਂ ਬਾਅਦ ਚ ਕੁਝ ਦਿਨਾਂ ਬਾਅਦ ਹੁਣ ਨਾਰਥ ਕੋਰੀਆ ਤੇ ਰੂਸ ਦੇ ਜਿਹੜੇ ਡਿਫੈਂਸ ਮਿਨਿਸਟਰ ਆ, ਉਹ ਆਪਸ ਦੇ ਵਿੱਚ ਉਹਨਾਂ ਨੇ ਮੁਲਾਕਾਤ ਕੀਤੀ ਆ। ਯੂਕਰੇਨ ਦੇ ਉਲਟ ਫਰਵਰੀ ਵੀਹ ਸੌ ਬਾਈ ਦੇ ਵਿੱਚ ਰੂਸ ਨੇ ਜਿਹੜਾ ਉਹ ਹਮਲਾ ਸ਼ੁਰੂ ਕੀਤਾ ਸੀਗਾ ਤੇ ਸਾਊਥ ਕੋਰੀਆ ਉਦੋਂ ਜੁਆਇਨ ਕੀਤਾ ਸੀ ਯੂਐਸ ਦੇ ਦੁਆਰਾ ਜਿਹੜੀਆਂ ਲਾਈਆਂ ਗਈਆਂ ਸੈਂਕਸ਼ਨ ਸੀਗੀਆਂ ਮਾਸਕੋ ਦੇ ਉਲਟ, ਰੂਸ ਦੇ ਉਲਟ, ਉਸ ਦੇ ਵਿੱਚ, ਤੇ ਕੀਵ ਨੂੰ ਹਿਊਮੈਨਿਟੇਰੀਅਨ ਤੇ ਫਾਈਨੈਂਸ਼ੀਅਲ ਸਪੋਰਟ ਵੀ ਉਹਨਾਂ ਨੇ ਪਹੁੰਚਾਈ ਸੀਗੀ। ਸੋ ਇਹ ਹੁਣ ਇੱਕ ਨਵਾਂ ਰੂਪ ਜਿਹੜੇ ਕਹਿ ਲਓ ਵੀ ਦੁਬਾਰਾ ਤੋਂ ਜਿਹੜੇ ਮੁਲਕ ਨੇ ਇੱਕ ਦੂਜੇ ਦੇ ਨਾਲ ਸਾਥ ਦੇਣ ਦੀਆਂ ਜਿਹੜੀਆਂ ਚਰਚਾਵਾਂ ਆ, ਉਸ ਦੇ ਵਿੱਚ ਜੁੜੇ ਆ। ਸੋ ਦੋਨੋਂ ਹੀ ਕੋਰੀਆ, ਨਾਰਥ ਸਾਊਥ ਕੋਰੀਆ ਜਿਹੜੇ ਇਸ ਟਾਈਮ ਲੜ ਰਹੇ ਮੁਲਕਾਂ ਦੇ ਨਾਲ ਆਪੋ ਆਪਣਾ ਜਿਹੜਾ ਸਾਥ ਉਹ ਦੇ ਰਹੇ ਨੇ।